ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ। ਜਿਹੜੇ ਦੇਖ ਲਓ ਸਾਹਮਣੇ ਝੰਡੇ ਝੂਲਦੇ ਆ ਸ਼੍ਰੋਮਣੀ ਅਕਾਲੀ ਦਲ ਦੇ, ਉਹ ਦੇਖ ਲਓ ਗੇਟ ਤੇ ਲੱਗੇ ਹੋਏ ਝੰਡੇ ਝੂਲਦੇ ਸ਼੍ਰੋਮਣੀ ਅਕਾਲੀ ਦਲ ਦੇ। ਇਸ ਕਰਕੇ ਇਹ ਵੀਰ ਨੇ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਪੰਜਾਬ ਦੀ ਖੇਤਰੀ ਪਾਰਟੀ ਆ, ਦੀ ਮਾਂ ਪਾਰਟੀ ਆ ਪੰਜਾਬ ਦੀ, ਉਹਨੂੰ ਜੁਆਇਨ ਕੀਤਾ। ਮੈਂ ਇਹਨੂੰ ਫਿਰ ਜੀ ਆਖਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ
ਪਰ ਮੈਂ ਇੱਕ ਗੱਲ ਲਾਜ਼ਮੀ ਤੁਹਾਨੂੰ ਦੱਸੂੰਗਾ, ਮੈਂ ਬਹੁਤ ਲੰਮੇ ਟਾਈਮ ਤੋਂ ਕਾਂਗਰਸ ਦੇ ਨਾਲ ਜੁੜਿਆ ਹੋਇਆ ਸੀਗਾ। ਮੈਂ ਇੱਥੋਂ ਤੱਕ ਮੇਰੇ ਬੂਥ ਇੱਥੇ ਆਪਣੇ ਜਿੰਨੇ ਇੱਥੇ ਬੈਠੇ ਆ ਸਭ ਨੂੰ ਪਤਾ, ਮੇਰੇ ਬਾਰ ਦੇ ਅੱਗੇ ਬੂਥ ਲੱਗਦਾ ਹੁੰਦਾ, ਟੈਂਟ ਲਾਉਂਦਾ ਮੈਂ ਹਰ ਹਰ ਸਾਲ ਜਦੋਂ ਵੀ ਚੋਣ ਕਿਸੇ ਤਰ੍ਹਾਂ ਦੀ ਵੀ ਆਉਂਦੀ ਆ। ਉਹਨਾਂ ਨੇ ਮੈਨੂੰ ਕੀ ਦਿੱਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਤੁਹਾਨੂੰ ਸਾਰੇ ਪਤਾ ਆਪਣਾ ਇੱਥੇ ਹਾਲ ਕੀ ਆ, ਬਿਜਲੀ ਦਾ ਵੀ ਤੁਹਾਨੂੰ ਪਤਾ ਮੰਦਾ ਹਾਲ ਹੀ ਆ, ਸਾਰੇ ਤੁਸੀਂ ਆਪਣੇ ਘਰਾਂ ਦੇ ਹੀ ਬੈਠੇ ਹੋ। ਇਸ ਚੀਜ਼ ਨੂੰ ਦੇਖਦਾ ਹੋਇਆ ਇੱਕ ਮੈਨੂੰ ਸਭ ਤੋਂ ਮੇਨ ਕੀ ਗੱਲ ਲੱਗੀ, ਮੈਂ ਹੁਣ ਸੋਸ਼ਲ ਮੀਡੀਆ ਤੇ ਦੇਖਦਾ ਜਿੰਨੀਆਂ ਇੱਥੇ ਆਪਣੇ ਪਾਰਟੀਆਂ, ਕਿਸੇ ਪਾਰਟੀ ਦਾ ਮੈਂ ਕੋਈ ਦੇਖਿਆ ਨਹੀਂ, ਉਹ ਆਮ ਪਾਰਟੀ ਦਾ ਹੈਗਾ ਮੁੱਖ ਮੰਤਰੀ ਜੀ ਭਗਵੰਤ ਮਾਨ, ਉਹਨਾਂ ਨੇ ਕੀ ਕੀਤਾ, ਕਹਿੰਦੇ ਜੀ ਮੈਂ ਤੁਹਾਨੂੰ ਜਿਹੜੇ ਪੀੜਤ ਆ ਹੜ੍ਹਾਂ ਵਾਲੇ ਉਹਨਾਂ ਨੂੰ ਮੈਂ ਜਹਾਜ਼ ਦਿੰਦਾ। ਉਹ ਜਹਾਜ਼ ਨਾਲ ਤਾਂ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ, ਉਹ ਤਾਂ ਥੱਲੇ ਗਰਾਊਂਡ ਤੇ ਆ, ਜਹਾਜ਼ ਉੱਪਰ ਉੱਪਰ ਗੇੜੇ ਕੱਢ ਕੇ ਮੁੜਿਆ ਹੁੰਦਾ ਉਹਨਾਂ ਦੀ। ਇਹੋ ਜਿਹਾ ਇੱਕੋ ਹੀ ਬੰਦਾ ਜਿਹੜੇ ਸੁਖਬੀਰ ਬਾਦਲ ਜੀ, ਜਿਹੜੇ ਗਰਾਊਂਡ ਲੈਵਲ ਤੇ ਮਦਦ ਕਰਦੇ ਪਏ ਅੱਜ ਦੇ ਟਾਈਮ ਦੇ ਵਿੱਚ, ਡੀਜ਼ਲ ਪੰਪ, ਉਹਨਾਂ ਨੇ ਹੋਰ ਵੀ ਕਈ ਚੀਜ਼ਾਂ ਖਾਣ ਪੀਣ ਵਾਲੀਆਂ ਵੀ ਉਹਨਾਂ ਨੇ ਦਿੱਤੀਆਂ ਹਨਾ। ਉਹ ਚੀਜ਼ਾਂ ਨੂੰ ਮੈਂ ਦੇਖਦੇ ਹੋਏ ਮੈਨੂੰ ਲੱਗਿਆ ਕਿ ਮੈਨੂੰ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਾਣਾ ਚਾਹੀਦਾ। ਇਸ ਕਰਕੇ ਮੈਂ ਇਹ ਪਾਰਟੀ ਜੁਆਇਨ ਕਰਨ ਲੱਗਿਆ ਅੱਜ ਤੋਂ, ਠੀਕ ਆ। ਤੇ ਇਹਦੇ ਨਾਲ ਤੁਸੀਂ ਵੀ ਮੇਰਾ ਸਾਥ ਦਿਓ ਤੇ ਮੈਂ ਵੀ ਇਹ 'ਚ ਜਿੰਨਾ ਵੀ ਆਪਣਾ ਇੱਜ਼ਤ ਮਾਨ ਨਾਲ, ਇਮਾਨਦਾਰੀ ਨਾਲ ਜਿੰਨਾ ਵੀ ਮੈਂ ਕੰਮ ਕਰ ਸਕਾਂ ਉਨਾ ਕਰੂੰਗਾ, ਠੀਕ ਹੈ। ਪਹਿਲਾਂ ਤਾਂ ਜੀ ਸਾਰਿਆਂ ਨੂੰ ਤੁਹਾਨੂੰ ਵਧਾਈਆਂ ਜਿਹੜੇ ਤੁਸੀਂ ਮੇਰੇ ਅੱਜ ਗ੍ਰਹਿ ਵਿਖੇ ਆ ਕੇ ਸਾਰੀ ਇਹ ਨਿਊਜ਼ ਹਰੇਕ ਬੰਦੇ ਤੱਕ ਪਹੁੰਚਾਉਂਗੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਮੈਂ ਜਿਹੜੀ ਪਾਰਟੀ ਜੁਆਇਨ ਕੀਤੀ ਆ ਤੇ ਅਕਾਲੀ ਦਲ ਦੀ, ਬੜਾ ਕੁਛ ਦੇਖ ਕੇ ਕੀਤੀ ਆ। ਮੈਂ ਕਾਂਗਰਸ ਦੇ ਵਿੱਚ ਸੀਗਾ ਪਹਿਲਾਂ ਸ਼ੁਰੂ ਤੋਂ। ਕੁਛ ਬੰਦੇ ਇਹੋ ਜਿਹੇ ਵੀ ਆ ਜਿਹੜੇ ਮੈਨੂੰ ਕਹਿੰਦੇ ਕਿ ਨਿਊਟਰਲ ਬੰਦਾ ਸੀ ਇਹ, ਇਹ ਕਾਂਗਰਸ ਲਈ ਤਾਂ ਕੰਮ ਕੀਤਾ ਹੀ ਨਹੀਂ। ਉਹ ਬੰਦਿਆਂ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਉਹ ਪਿਛਲੀਆਂ ਹਜੇ ਚੋਣਾਂ ਜਿਹੜੀਆਂ ਐਮ ਸੀ ਦੀਆਂ ਲੰਘ ਕੇ ਗਈਆਂ, ਉਹਦੇ ਵਿੱਚ ਮੇਰਾ ਇੱਥੇ ਟੈਂਟ ਬਾਰ ਦੇ ਮੂਹਰੇ ਲਾ ਕੇ ਤੇ ਕਾਂਗਰਸ ਦਾ ਮੈਂ ਬੂਥ ਲਾਇਆ ਵਾ ਸੀਗਾ। ਪੂਰਾ ਚੋਣਾਂ ਦੇ ਵਿੱਚ ਮੈਂ ਬੂਥ ਲਾ ਕੇ ਪੂਰਾ ਇੱਥੇ ਮੈਂ ਇਕੱਲੇ ਨੇ ਲੜਾਈ ਲੜੀ ਸੀਗੀ। ਉਹ ਉਹ ਦਿਨ ਭੁੱਲ ਗਏ ਉਹ, ਠੀਕ ਹੈ ਨਾ। ਅੱਜ ਉਹ ਮੇਰੀਆਂ ਦੁਸ਼ਮਣੀਆਂ ਪਵਾ ਕੇ ਮੈਨੂੰ ਨਿਊਟਰਲ ਦੱਸਦੇ ਆ, ਠੀਕ ਹੈ ਨਾ। ਤੇ ਆਉਣ ਵਾਲਾ ਜਿਹੜਾ ਸਮਾਂ ਏ, ਠੀਕ ਹੈ ਨਾ, ਇਹ ਹੁਣ ਅਕਾਲੀ ਦਲ ਦਾ ਤੇ ਅਕਾਲੀ ਦਲ ਹੀ ਅੱਗੇ ਜਾਏਗੀ। ਤੇ ਹੁਣ ਇਹ ਜਿਹੜੀਆਂ ਗੱਲਾਂ ਬਾਤਾਂ ਕਰਦੇ ਨਾ ਕਰਨ।
ਪ੍ਰਧਾਨ ਜੀ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਜਿਹੜੀ ਸਫਲਤਾ ਮਿਲੀ ਹੈ, ਪਰਿਵਾਰ ਵਧਿਆ, ਅੱਜ ਸ਼ਮੂਲੀਅਤ ਕੀਤੀ ਗਈ ਹੈ, ਥੋੜ੍ਹੀ ਜਿਹੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਵੀਰ ਧਰਮਪਾਲ ਸੋਨੂੰ, ਜਿਹੜਾ ਕਿ ਕਾਂਗਰਸ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ, ਇਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗਤੀਵਿਧੀਆਂ ਨੂੰ ਦੇਖਦੇ ਹੋਏ ਪਹਿਲਾਂ ਜਿਹੜੀ ਕਿ ਕਹਿੰਦਾ ਮੈਂ ਦੇਖਿਆ ਵੀ ਜ਼ਮੀਨਾਂ ਜਿਹੜੀਆਂ ਕਿ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਜ਼ਮੀਨਾਂ ਕਿਸਾਨਾਂ ਦੀਆਂ ਨੱਪਣ ਜਾ ਰਹੀ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਕ ਮਾਰ ਕੇ ਉਹ ਨੋਟੀਫਿਕੇਸ਼ਨ ਵਾਪਸ ਕਰਾਇਆ। ਹੁਣ ਇਹ ਕਹਿੰਦਾ ਮੈਂ ਰਾਤ ਦਿਨ ਦੇਖਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਨਾਲ ਜਿੰਨੇ ਕਿ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਆਇਆ ਵਾ, ਸਰਦਾਰ ਸੁਖਬੀਰ ਸਿੰਘ ਬਾਦਲ ਦਿਨ ਭਰ ਰਾਤ ਉਹਨਾਂ ਦੀ ਮਦਦ ਲਈ ਆਪਦੀ ਜੇਬ ਦੇ ਵਿੱਚੋਂ ਡੀਜ਼ਲ ਇੰਜਨ, ਪਾਈਪ, ਆਪਣੀ ਫੀਡ, ਹੋਰ ਵੀ ਤਰਪਾਲਾਂ, ਜਾਣੀ ਜੋ ਵੀ ਉਹਨਾਂ ਨੂੰ ਲੋੜ ਆ ਮੁਹੱਈਆ ਕਰਾ ਰਿਹਾ। ਉਸ ਚੀਜ਼ ਨੂੰ ਦੇਖਦਾ ਹੋਇਆ ਮੈਂ ਪ੍ਰਭਾਵਿਤ ਹੋ ਕੇ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਆ ਗੇਟ ਦੇ ਸਾਹਮਣੇ ਕਹਿੰਦਾ ਮੈਂ ਕਾਂਗਰਸ ਦਾ ਬੂਥ ਲਾਉਂਦਾ ਰਿਹਾ ਇਲੈਕਸ਼ਨਾਂ ਦੇ ਦਿਨ। ਕਈ ਸੱਜਣਾਂ ਨੂੰ ਭੁਲੇਖਾ ਹੋਊਗਾ ਉਹ ਉਸ ਟਾਈਮ, ਇਸ ਕਰਕੇ ਬੂਥ ਵੀ, ਪੋਲਿੰਗ ਬੂਥ ਵੀ ਇਹ ਗੇਟ ਦੇ ਸਾਹਮਣੇ ਲਾਉਂਦਾ ਰਿਹਾ ਆਪਦਾ ਕਾਂਗਰਸ ਦਾ। ਇਸ ਕਾਂਗਰਸ ਨੂੰ ਅਲਵਿਦਾ ਕਹਿੰਦਾ ਹੋਇਆ, ਕਿਉਂਕਿ ਕਾਂਗਰਸ ਦੇ ਪਹਿਲਾਂ ਸਾਰਿਆਂ ਨੇ ਪੰਜ ਸਾਲ ਦੇਖੇ ਕੈਪਟਨ ਅਮਰਿੰਦਰ ਸਿੰਘ ਨੇ ਕੀ ਕੀ ਨਹੀਂ ਕੀਤਾ, ਲੋਕਾਂ ਨਾਲ ਧੋਖਾ ਕੀਤਾ, ਝੂਠੀਆਂ ਸੌਹਾਂ ਖਾ ਕੇ ਕੁਛ ਨਹੀਂ ਉਹਦੇ ਵਿੱਚੋਂ ਕੱਢਣ ਪਾਉਣ ਨੂੰ ਨਿਕਲਿਆ। ਤੇ ਆਹ ਪੰਜ ਸਾਲ ਉਹਦੇ ਲੰਘ ਗਿਆ, ਤਕਰੀਬਨ ਪੌਣੇ ਚਾਰ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੰਘ ਗਿਆ, ਜਿਹਦੇ ਵਿੱਚ ਲੋਕਾਂ ਨੂੰ ਬੇਥਾਂ ਝੂਠੇ ਲਾਰੇ ਲਾਏ ਗਏ, ਲੁੱਟਿਆ ਗਿਆ। ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਜੀ, ਉਹਨਾਂ ਤੋਂ ਤੰਗ ਹੋ ਕੇ ਇਹਨਾਂ ਨੇ ਜੁਆਇਨਿੰਗ ਕੀਤੀ ਆ, ਜਿਹੜੀ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਕਹਿੰਦੇ ਦੇਵਾਂਗੇ, ਤੇ ਆ ਮੇਰੀਆਂ ਭੈਣਾਂ ਕਹਿੰਦੀਆਂ ਸਾਨੂੰ ਕੁਛ ਨਹੀਂ ਮਿਲਿਆ। ਜਿਹੜਾ ਆਟਾ ਦਾਲ ਆਉਂਦਾ ਸੀ ਉਹ ਵੀ ਬੰਦ ਹੋ ਗਿਆ। ਲੁੱਟਾਂ ਖਸੁੱਟਾਂ, ਗੁੰਡਾ ਰਾਜ ਕਿੰਨੀ, ਅੱਜ ਤੁਹਾਨੂੰ ਪਤਾ ਵੀ ਹਾਲਾਤ ਤਰਾਹੀ ਤਰਾਹੀ ਕਰਦਾ, ਰਾਤ ਨੂੰ ਕੋਈ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ। ਇਸ ਕਰਕੇ ਸਾਰੇ ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਆ, ਬਾਪੂ ਬਾਦਲ ਨੂੰ ਯਾਦ ਕਰਦੇ ਆ। ਆਉਣ ਵਾਲੀ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਅੱਜ ਪਹਿਲਾਂ ਬੱਧਨੀ ਸਾਡੇ ਗੁਰਜੰਟ ਜੀ ਬੈਠੇ ਆ, ਉਹ ਆਮ ਆਦਮੀ ਪਾਰਟੀ ਛੱਡ ਕੇ ਅਕਾਲੀ ਦਲ 'ਚ ਵੱਡੇ ਉਹਨਾਂ ਨੇ ਕਾਫਲੇ ਨਾਲ ਜੁਆਇਨਿੰਗ ਕੀਤੀ ਆ। ਉਸ ਨੂੰ ਵੀ ਦੇਖਦੇ ਹੋਏ ਸਾਡੇ ਵੀਰ ਧਰਮਪਾਲ ਸੋਨੂੰ, ਜਿਹਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਪੱਲਾ ਫੜਿਆ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਹੋਣ ਦੇ ਨਾਤੇ ਇਹਨੂੰ ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਤੇਰੇ ਨਾਲ ਚਟਾਨ ਵਾਂਗੂ ਖੜਾ ਹੈ। ਨਾਲ ਹੀ ਦੋ ਤਿੰਨ ਕਿਲੋਮੀਟਰ ਤੇ ਮੇਰਾ ਪਿੰਡ ਆ, ਜਦੋਂ ਮਰਜ਼ੀ ਅੱਧੀ ਰਾਤ ਜਦੋਂ ਵੀ ਕਦੇ ਮੈਨੂੰ ਯਾਦ ਕਰਨੇ, ਮੈਂ ਇਹਨਾਂ ਲਈ ਤਤਪਰ ਹਾਜ਼ਰ ਹਾਂ। ਦੋ ਚਾਰ ਕੰਮ ਵੀ ਇਹਨਾਂ ਨੇ ਕੋਈ ਲਾਈਟ ਦੇ ਜਾਂ ਬਿਜਲੀ ਦੇ ਕਰਾਏ ਆ, ਉਹ ਵੀ ਮੈਂ ਕੋਸ਼ਿਸ਼ ਕਰੂੰਗਾ ਅਗਲੇ ਹਫਤੇ ਇਹਨਾਂ ਦੇ ਮਸਲੇ ਹੱਲ ਕਰਾ ਦਿਆਂ। ਇਸ ਕਰਕੇ ਮੈਂ ਇਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਦੇਸ਼ਾਂ ਦੇ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੇ ਨਾਲ ਰਹੂਗੀ। ਇਸ ਵੀਰ ਨੂੰ ਮਨ ਦਾ ਮਾਨ ਸਤਿਕਾਰ ਵੀ ਮੈਂ ਪਾਰਟੀ ਹਾਈ ਕਮਾਂਡ ਨਾਲ ਰਾਇ ਕਰਕੇ, ਜਿਵੇਂ ਵੀ ਬਾਕੀ ਨਿਹਾਲ ਸਿੰਘ ਵਾਲੇ ਦੇ ਸਾਡੇ ਸਰਕਲ ਪ੍ਰਧਾਨ ਵਿਜੇ ਕੁਮਾਰ ਜੀ ਖੜੇ ਆ, ਇਹਨਾਂ ਨਾਲ ਰਾਇ ਕਰਕੇ ਜਿਵੇਂ ਜਿਹੜਾ ਵੀ ਅਹੁਦਾ ਇਹਨੂੰ ਇਹਦੇ ਸ਼ੂਟ ਕਰੂਗਾ ਜਾਂ ਇਹਦੀ ਮੰਗ ਹੋਊਗੀ ਸਾਰਿਆਂ ਦੀ ਰਾਏ ਨਾਲ, ਇਹ ਮੈਂ ਇਸ ਨੂੰ, ਕਿਉਂਕਿ ਸ਼ਹਿਰ ਦਾ ਪ੍ਰਧਾਨ ਹੀ ਜ਼ਿਲ੍ਹੇ ਦਾ ਮੈਂ ਆ, ਮੈਂ ਆਪਦੀ ਲੈਟਰ ਪੈਡ ਤੇ ਉਸੇ ਟਾਈਮ ਇਹਨੂੰ ਦੇ ਦੇਣਾ। ਤੇ ਮੈਂ ਫਿਰ ਵੀਰ ਨੂੰ ਯਕੀਨ ਦਿਵਾਉਣਾ, ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇਰਾ ਮਾਣ ਸਤਿਕਾਰ ਅੱਗੇ ਨਾਲੋਂ ਸੌ ਗੁਣਾ ਵਧੂਗਾ। ਜੇ ਨਾ ਵਧਿਆ ਤੇ ਮੈਨੂੰ ਜਦੋਂ ਮਰਜ਼ੀ ਫੜ ਸਕਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਜਿਹੜੀ ਨੀਲੀ ਪੱਗ ਬੰਨੇ ਦੇ ਥਾਣੇ ਦੁਆਰੇ ਅੱਜ ਵੀ ਤੂਤੀ ਬੋਲਦੀ ਆ। ਜਿੱਥੇ ਕਿਤੇ ਵੀ ਤੁਸੀਂ ਸਰਕਾਰੀ ਦੁਆਰੇ ਜਾਓਗੇ, ਸ਼੍ਰੋਮਣੀ ਅਕਾਲੀ ਦਲ ਦੀ ਅੱਜ ਵੀ ਤੂਤੀ ਬੋਲਦੀ ਆ। ਮਹਾਰਾਜ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਕਿਰਪਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੋ ਕੇ ਸਤਾਈ ਦੇ ਵਿੱਚ ਨਿਕਲੂਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਆਉਣ ਵਾਲੇ ਸਮੇਂ ਦੇ ਮੁੱਖ ਮੰਤਰੀ ਬਣਨਗੇ। ਮੈਂ ਫਿਰ ਆਪਣੇ ਵੀਰ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਡੇ ਫਰੀਦਕੋਟ ਹਲਕਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਰਾਜਵਿੰਦਰ ਸਿੰਘ ਜੀ ਧਰਮਕੋਟ ਵੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਦਾ, ਕਿਉਂਕਿ ਇਹਨਾਂ ਨਾਲ ਉਹਨਾਂ ਦੀ ਬਤੌਰ ਰਿਸ਼ਤੇਦਾਰੀ ਵੀ ਆ, ਤੇ ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਖਾਸ ਕਰਕੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਜਿੰਨੇ ਵੀ ਤੁਸੀਂ ਆਏ ਆ, ਸਾਰਿਆਂ ਨੇ ਲੰਗਰ ਚਾਹ ਪਾਣੀ ਛਕ ਕੇ ਜਾਣਾ ਤੇ ਮੈਂ ਤੁਹਾਨੂੰ ਫਿਰ ਵਿਸ਼ਵਾਸ ਦਿਵਾਉਣਾ, ਸਾਰੀ ਟੀਮ ਨੂੰ ਇੱਥੇ ਜਿੰਨੇ ਵੀ ਸੋਨੀ ਦੇ ਨਾਲ ਆਏ ਆ, ਜਿੰਨਾ ਵੱਡਾ ਇਕੱਠ ਹੋਇਆ ਇੱਥੇ, ਮੈਂ ਵਿਸ਼ਵਾਸ ਦਿਵਾਉਣਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਤੁਹਾਨੂੰ ਹਮੇਸ਼ਾ ਤੁਹਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਚਟਾਨ ਵਾਂਗੂ ਖੜੂਗਾ। ਇਸ ਕਰਕੇ ਮੈਂ ਫਿਰ ਫਤਿਹ ਬੁਲਾਉਣਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਹੜਾ ਕਿ ਅੱਜ ਹੜ੍ਹ ਪੀੜਤਾਂ ਦੇ ਰਾਤ ਸਾਢੇ ਗਿਆਰਾਂ ਵਜੇ ਉਹ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਸਾਰ ਲੈਂਦਾ ਤੁਰਿਆ ਫਿਰਦਾ ਸੀ। ਇਹੋ ਜਿਹਾ ਲੀਡਰ ਕਿਸੇ ਨੂੰ ਨਹੀਂ ਮਿਲਣਾ। ਮੈਂ ਫਿਰ ਉਹਦਾ ਵੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਵੀ ਕੋਟਨ ਕੋਟਨ ਧੰਨਵਾਦ ਕਰਦਾ ਤੇ ਫਿਰ ਸੋਨੂੰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਰਾਜਵਿੰਦਰ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਅ, ਖੁਸ਼ੀ ਵਾਲਾ ਅ, ਜਿਹੜਾ ਹੈਗਾ ਦਿਨ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਅ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼੍ਰੀ ਖਣਮੁਖ ਭਾਰਤੀ ਜੀ, ਉਹਨਾਂ ਦੀ ਅਗਵਾਈ ਹੇਠ ਨਿਹਾਲ ਸਿੰਘ ਵਾਲਾ ਹਲਕੇ ਦੇ ਅ, ਨਿਹਾਲ ਸਿੰਘ ਵਾਲਾ ਦੇ ਬਹੁਤ ਹੀ ਸਤਿਕਾਰਯੋਗ ਪੁਰਾਣਾ ਟਕਸਾਲੀ ਕਾਂਗਰਸੀ ਪਰਿਵਾਰ ਧਰਮਪਾਲ ਸੋਨੀ ਜੀ ਅਤੇ ਉਹ ਆਪਣੇ ਸੈਂਕੜੇ ਹੀ ਸਾਥੀਆਂ ਸਮੇਤ, ਆਪਣੀ ਪੂਰੀ ਟੀਮ ਸਮੇਤ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀਆਂ ਗਤੀਵਿਧੀਆਂ ਔਰ ਉਹਨਾਂ ਵੱਲੋਂ ਕਰਵਾਏ ਹੋਏ ਆਪਣੀ ਸਰਕਾਰ ਵੇਲੇ ਪੰਜਾਬ ਦੇ ਵਿਕਾਸ ਲਈ ਕਾਰਜ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨੀਤੀਆਂ ਤੋਂ ਖੁਸ਼ ਹੋ ਕੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਲੈਵਲ ਤੇ ਬਹੁਤ ਵੱਡੇ ਪਰਿਵਾਰਾਂ ਸਮੇਤ ਜੁਆਇਨ ਕੀਤਾ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਅਬਜ਼ਰਵਰ ਹੋਣ ਦੇ ਨਾਤੇ ਔਰ ਲੋਕ ਸਭਾ ਹਲਕਾ ਫਰੀਦਕੋਟ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ, ਧਰਮਪਾਲ ਸੋਨੀ ਜੀ ਨੂੰ, ਜਿੱਥੇ ਇਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਉੱਥੇ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਵੀ ਆਖਦਾ ਔਰ ਭਾਰਤੀ ਜੀ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਜਿਹੜਾ ਇੱਕ ਕਰ ਰਹੇ ਨੇ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ ਅ, ਪਾਰਟੀ ਦੀ ਚੜ੍ਹਦੀ ਕਲਾ ਦੇ ਦੇ ਲਈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਧਰਮਪਾਲ ਸੋਨੀ ਵਰਗੇ ਜਿਹੜੇ ਨੌਜਵਾਨ ਨੇ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦੇ ਵਿੱਚ ਆਪਣਾ ਗਰਵ ਅ, ਮਹਿਸੂਸ ਕਰਦੇ ਨੇ, ਮਾਣ ਮਹਿਸੂਸ ਕਰ ਰਹੇ ਨੇ, ਕਿਉਂਕਿ ਪੰਜਾਬ ਨੂੰ ਚਾਹਣ ਵਾਲੇ ਜਿੰਨੇ ਵੀ ਲੋਕ ਨੇ, ਜਿਹੜੇ ਪੰਜਾਬ ਲਈ ਫਿਕਰਮੰਦ ਨੇ, ਗਰੀਬਾਂ ਦੇ ਲਈ ਫਿਕਰਮੰਦ ਨੇ, ਐਸਸੀ ਭਾਈਚਾਰੇ ਲਈ ਫਿਕਰਮੰਦ ਨੇ, ਉਹਨਾਂ ਨੂੰ ਆਸ ਦੀ ਇੱਕੋ ਇੱਕ ਕਿਰਨ ਸ਼੍ਰੋਮਣੀ ਅਕਾਲੀ ਦਲ ਦਿਖਾਈ ਦੇ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਹੀ ਐਸਸੀ ਭਾਈਚਾਰੇ ਦੇ ਵਿਕਾਸ ਦੇ ਜਿੰਨੇ ਵੀ ਕਾਰਜ ਹੋਏ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਏ। ਇਹਨਾਂ ਦੇ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ, ਬਹੁਤ ਬਹੁਤ ਧੰਨਵਾਦ।